ਸਰਕਾਰੀ ਨੌਕਰੀ ਭਾਗ ਦੂਜਾ। ਜੋ ਕਿ ਰਣਦੀਪ ਸਿੰਘ ਨੇ ਜਦੋਂ ਸਾਹਮਣੇ ਦੇਖਿਆ ਤਾਂ ਜੋਤ, ਜਿਸ ਨੂੰ ਕਿ ਉਹ ਪਹਿਲੀ ਵਾਰ ਦੇਖ ਰਿਹਾ ਸੀ, ਸੱਚੀ ਉਹ ਇੱਕ ਕੁੜੀ ਹੀ ਸੀ। ਉਸਨੇ ਫਿੱਕੇ ਪੀਲੇ ਰੰਗ ਦਾ ਪੰਜਾਬੀ ਸੂਟ ਪਾਇਆ ਸੀ ਅਤੇ ਨਾਲ ਲਾਲ ਰੰਗ ਦੇ ਦੁਪੱਟਾ ਲਿਆ ਹੋਇਆ ਸੀ। ਰਣਦੀਪ ਨੂੰ ਇਹ ਦੇਖ ਕੇ ਅਜੀਬ ਜਿਹੀ ਸ਼ਰਮ ਮਹਿਸੂਸ ਹੋ ਰਹੀ ਸੀ, ਕਿਉਂਕਿ ਉਸਨੇ ਵੀ ਬਿਲਕੁਲ ਫਿੱਕੇ ਪੀਲੇ ਰੰਗ ਦੀ ਸ਼ਰਟ ਨੀਲੀ ਜੀਨ ਨਾਲ ਪਾਈ ਹੋਈ ਸੀ ਅਤੇ ਸਿਰ ਤੇ ਲਾਲ ਰੰਗ ਦੀ ਪੱਗ ਬੰਨ੍ਹੀ ਹੋਈ ਸੀ। ਉਹਨਾਂ ਦੋਵਾਂ ਦੇ ਕੱਪੜਿਆਂ ਦੀ ਮੈਚਿੰਗ ਦੇਖ ਕੇ ਡਿੰਪਲ ਹੈਰਾਨ ਵੀ ਸੀ ਤੇ ਉਹ ਰਣਦੀਪ ਦੇ ਇਸ਼ਾਰਿਆਂ ਦੇ ਨਾਲ ਇਸ ਮੈਚਿੰਗ ਦਾ ਰਾਜ਼ ਵੀ ਪੁੱਛ ਰਹੀ ਸੀ। ਜੋਤ ਆਪਣੇ ਨਾਲ ਕਿਸੇ ਹੋਰ ਕੁੜੀ ਨੂੰ ਵੀ ਲੈ ਕੇ ਆਈ ਸੀ। ਉਹ ਕੁੜੀ ਕੌਣ ਸੀ, ਇਸ ਦਾ ਪਤਾ ਤਾਂ ਮਿਲ ਕੇ ਹੀ ਲੱਗ ਸਕਦਾ ਸੀ। ਉਹ ਡਿੰਪਲ ਨੂੰ ਨਾਲ ਲੈ ਕੇ ਉਹਨਾਂ ਦੋਵਾਂ ਕੁੜੀਆਂ ਕੋਲ ਗਿਆ ਅਤੇ ਹੈਲੋ ਬੋਲਿਆ। ਜੋਤ ਤੇ ਡਿੰਪਲ ਨੇ ਪਹਿਲਾਂ ਇੱਕ ਦੂਜੇ ਨਾਲ ਹੱਥ ਮਿਲਾਇਆ ਤੇ ਫਿਰ ਗਲੇ ਮਿਲੀਆਂ। ਜੋਤ ਨੇ ਦੱਸਿਆ ਕਿ ਨਾਲ ਵਾਲੀ ਕੁੜੀ ਉਸ ਦੀ ਭੈਣ ਮੀਨੂ ਚਾਚੇ ਦੀ ਕੁੜੀ ਹੈ। ਡਿੰਪਲ ਨੇ ਦੋਵਾਂ ਨੂੰ ਮਿਲਣ ਤੋਂ ਬਾਅਦ ਪਹਿਲਾਂ ਕੁਝ ਖਾਣ ਲਈ ਕਿਹਾ, ਪਰ ਜੋਤ ਨੇ ਕਿਹਾ, ਨਹੀਂ ਨਹੀਂ, ਪਹਿਲਾਂ ਆਪਾਂ ਇੰਟਰਵਿਊ ਦੇ ਆਈਏ, ਫਿਰ ਬੇਫਿਕਰ ਹੋ ਕੇ ਕੁਝ ਖਾ ਲਵਾਂਗੇ, ਹਨਾ? ਕਹਿੰਦੇ ਹੋਏ ਸਾਰਿਆਂ ਵੱਲ ਦੇਖ ਰਹੀ ਸੀ ਤਾਂ ਜੋ ਇਹ ਦੇਖ ਸਕੇ ਕਿ ਉਹ ਵੀ ਸਾਰੇ ਉਹਦੀ ਹਾਂ ਵਿੱਚ ਹਾਂ ਮਿਲਾ ਰਹੇ ਹਨ ਜਾਂ ਨਹੀਂ। ਸਾਰਿਆਂ ਨੇ ਹਾਂ ਵਿੱਚ ਸਿਰ ਹਿਲਾਉਂਦੇ ਹੋਏ ਸਹਿਮਤੀ ਪ੍ਰਗਟਾਈ ਤੇ ਡਿੰਪਲ ਨੇ ਉਹਨਾਂ ਦੋਵਾਂ ਨੂੰ ਨਾਲ ਲੈ ਲਿਆ ਅਤੇ ਰਣਦੀਪ ਨੂੰ ਕਿਹਾ, ਤੂੰ ਓਨਾ ਟਾਈਮ ਇੱਥੇ ਹੀ ਵੇਟ ਕਰ ਸਾਡੀ, ਜਦੋਂ ਅਸੀਂ ਫ੍ਰੀ ਹੋਏ ਤੈਨੂੰ ਫੋਨ ਕਰਕੇ ਦੱਸ ਦੇਵਾਂਗੇ, ਓਕੇ? ਰਣਦੀਪ ਨੇ ਵੀ ਹਾਂ ਵਿੱਚ ਸਿਰ ਹਿਲਾ ਦਿੱਤਾ ਅਤੇ ਉਹ ਤਿੰਨੇ ਚਲੀਆਂ ਗਈਆਂ। ਰਣਦੀਪ ਹੈਰਾਨ ਸੀ ਕਿ ਉਹ ਜਿੰਨਾ ਜੋਤ ਨੂੰ ਮਿਲਣ ਤੋਂ ਡਰ ਰਿਹਾ ਸੀ, ਮਨ ਹੀ ਮਨ ਘਬਰਾ ਰਿਹਾ ਸੀ ਕਿ ਪਤਾ ਨਹੀਂ ਕਿਵੇਂ ਦੀ ਹੋਊਗੀ ਜੋਤ। ਹੁਣ ਇਹ ਸਭ ਸਵਾਲਾਂ ਦੇ ਜਵਾਬ ਉਸ ਨੂੰ ਮਿਲ ਕੇ ਮਿਲ ਗਏ ਸਨ। ਹੁਣ ਉਹ ਬੇਫਿਕਰ ਹੋ ਕੇ ਇੱਕ ਬੈਂਚ ਤੇ ਬੈਠ ਕੇ ਉਹਨਾਂ ਦਾ ਇੰਤਜ਼ਾਰ ਕਰਨ ਲੱਗ ਗਿਆ। ਡੇਢ ਕੁ ਘੰਟੇ ਬਾਅਦ ਉਸ ਦਾ ਫੋਨ ਵੱਜਿਆ। ਉਸਨੇ ਜਦੋਂ ਦੇਖਿਆ ਤਾਂ ਡਿੰਪਲ ਦਾ ਫੋਨ ਸੀ। ਉਸਨੇ ਜਲਦੀ ਹੀ ਫੋਨ ਚੁੱਕ ਲਿਆ ਤੇ ਡਿੰਪਲ ਨੇ ਕਿਹਾ, ਆ ਜਾ ਬੱਸ ਸਟੈਂਡ ਤੋਂ ਬਾਹਰ ਜਲਦੀ ਓਮੈਕਸ ਮਾਲ ਪਹੁੰਚ ਜਾ, ਅਸੀਂ ਵੀ ਉੱਥੇ ਆ ਰਹੇ ਹਾਂ। ਠੀਕ ਹੈ, ਰਣਦੀਪ ਨੇ ਜਵਾਬ ਦਿੱਤਾ ਅਤੇ ਨਾਲ ਹੀ ਬੱਸ ਸਟੈਂਡ ਤੋਂ ਬਾਹਰ ਆ ਕੇ ਮਾਲ ਤੱਕ ਜਾਣ ਲਈ ਆਟੋ ਲੈ ਲਿਆ। ਪੰਜ ਸੱਤ ਮਿੰਟ ਵਿੱਚ ਹੀ ਉਹ ਮਾਲ ਪਹੁੰਚ ਗਿਆ ਅਤੇ ਦਰਵਾਜ਼ੇ ਤੇ ਖੜ੍ਹਾ ਡਿੰਪਲ ਨੂੰ ਫੋਨ ਕਰਨ ਲੱਗਾ। ਡਿੰਪਲ ਨੇ ਫੋਨ ਚੁੱਕਦੇ ਹੀ ਉਸ ਨੂੰ ਅੰਦਰ ਆਉਣ ਲਈ ਕਹਿ ਦਿੱਤਾ, ਕਿਉਂਕਿ ਉਹ ਪਹਿਲਾਂ ਹੀ ਪਹੁੰਚ ਗਈਆਂ ਸਨ। ਉਹ ਅੰਦਰ ਗਿਆ ਤਾਂ ਉਹ ਤਿੰਨੇ ਪਹਿਲਾਂ ਹੀ ਉਸ ਨੂੰ ਲੱਭਣ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ, ਇਸ ਲਈ ਦਰਵਾਜ਼ੇ ਦੇ ਸਾਹਮਣੇ ਹੀ ਖੜੀਆਂ ਸਨ।
ਰਣਦੀਪ ਉਹਨਾਂ ਕੋਲ ਗਿਆ ਤਾਂ ਡਿੰਪਲ ਨੇ ਸਾਰਿਆਂ ਨੂੰ ਪੁੱਛਿਆ, ਕੀ ਖਾਓਗੇ? ਆਪਾਂ ਉਸੇ ਹਿਸਾਬ ਨਾਲ ਚੱਲੀਏ ਫਿਰ ਇਸੇ ਈਟਿੰਗ ਕਾਰਨਰ ਤੇ। ਤੇ ਜੋਤ ਤੇ ਮੀਨੂ ਤਾਂ ਡਿੰਪਲ ਤੇ ਰਣਦੀਪ ਦੇ ਮਹਿਮਾਨ ਸਨ, ਤਾਂ ਉਹਨਾਂ ਨੇ ਜਾਂ ਜੱਕਦਿਆਂ ਨੇ ਕੁਝ ਨਾ ਕਿਹਾ। ਫਿਰ ਡਿੰਪਲ ਨੇ ਰਣਦੀਪ ਵੱਲ ਦੇਖਿਆ, ਉਹ ਵੀ ਚੁੱਪਚਾਪ ਜਿਹਾ ਉਸੇ ਵੇਲੇ ਵੇਖ ਰਿਹਾ ਸੀ। ਡਿੰਪਲ ਨੇ ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਕਿਹਾ, ਚਲੋ ਫਿਰ ਆਓ, ਮੈਂ ਹੀ ਆਪਣੀ ਪਸੰਦ ਦੀ ਚੀਜ਼ ਖਵਾ ਦਿੰਦੀ ਹਾਂ। ਤਿੰਨੋਂ ਚੁੱਪਚਾਪ ਉਹਦੇ ਪਿੱਛੇ-ਪਿੱਛੇ ਤੁਰ ਪਏ। ਡਿੰਪਲ ਹਲਕਾ-ਹਲਕਾ ਮੁਸਕਰਾ ਰਹੀ ਸੀ। ਉਹ ਉਹਨਾਂ ਨੂੰ ਇੱਕ ਈਟਿੰਗ ਕਾਰਨਰ ਤੇ ਲੈ ਗਈ ਅਤੇ ਇੱਕ ਪਾਸੇ ਉਹ ਤੇ ਰਣਦੀਪ, ਦੂਜੇ ਪਾਸੇ ਉਹ ਦੋਵੇਂ ਭੈਣਾਂ ਬੈਠ ਗਈਆਂ। ਡਿੰਪਲ ਨੇ ਵੇਟਰ ਨੂੰ ਬੁਲਾਇਆ ਅਤੇ ਚਾਰ ਪਲੇਟਾਂ ਬਟਰ ਨਾਨ ਅਤੇ ਸ਼ਾਹੀ ਪਨੀਰ ਮੰਗਵਾ ਲਿਆ। ਜਲਦੀ ਹੀ ਲੰਚ ਉਹਨਾਂ ਦੇ ਅੱਗੇ ਪਹੁੰਚ ਗਿਆ। ਉਹਨਾਂ ਨੇ ਖਾਣਾ ਸ਼ੁਰੂ ਕਰ ਦਿੱਤਾ। ਲੰਚ ਕਰਨ ਤੋਂ ਬਾਅਦ ਸਾਰੇ ਬਹੁਤ ਖੁਸ਼ ਹੋਏ, ਖਾਸ ਕਰ ਜੋਤ, ਕਿਉਂਕਿ ਭੋਜਨ ਉਹਦੀ ਪਸੰਦ ਦਾ ਆਰਡਰ ਕੀਤਾ। ਉਸਨੇ ਕਿਹਾ, ਤੁਹਾਨੂੰ ਕਿਵੇਂ ਪਤਾ ਹੈ ਕਿ ਬਟਰ ਨਾਨ ਤੇ ਸ਼ਾਹੀ ਪਨੀਰ ਮੇਰੇ ਫੇਵਰਟ ਨੇ? ਅੱਛਾ ਜੀ, ਤੁਹਾਡੀਆਂ ਫੇਵਰਟ ਡਿਸ਼ਸ ਸੀ? ਇਹ ਤਾਂ ਕਮਾਲ ਹੀ ਹੋ ਗਈ ਫਿਰ। ਡਿੰਪਲ ਨਾਲ ਨਾਲ ਰਣਦੀਪ ਵੱਲ ਦੇਖ ਕੇ ਮੁਸਕਰਾ ਵੀ ਰਹੀ ਸੀ, ਕਿਉਂਕਿ ਬਟਰ ਨਾਨ ਤੇ ਸ਼ਾਹੀ ਪਨੀਰ ਜੋਤ ਦੇ ਫੇਵਰਟ ਨੇ। ਇਹ ਰਣਦੀਪ ਨੇ ਹੀ ਉਸ ਨੂੰ ਮੈਸੇਜ ਕਰਕੇ ਮੰਗਵਾਉਣ ਲਈ ਕਿਹਾ ਸੀ। ਉਧਰ ਜੋਤ ਨੂੰ ਖੁਸ਼ ਦੇਖ ਕੇ ਰਣਦੀਪ ਨੂੰ ਵੀ ਬਹੁਤ ਖੁਸ਼ ਹੋ ਰਿਹਾ ਸੀ। ਲੰਚ ਤੋਂ ਬਾਅਦ ਸਾਰਿਆਂ ਲਈ ਕਾਫੀ ਮੰਗਵਾ ਲਈ ਗਈ। ਕਾਫੀ ਪੀ ਕੇ ਰਣਦੀਪ ਨੇ ਸਾਰਿਆਂ ਨੂੰ ਮਾਲ ਘੁਮਾਇਆ। ਚਾਰ ਵੱਜ ਕੇ ਤੇ ਆ ਗਏ ਸਨ। ਹੁਣ ਸਾਰਿਆਂ ਨੇ ਆਪਣੇ ਆਪਣੇ ਘਰ ਵਾਪਸ ਜਾਣ ਦੀ ਸੋਚੀ, ਪਰ ਰਣਦੀਪ ਨੇ ਉਹਨਾਂ ਨੂੰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜਾਣ ਲਈ ਜਿੱਦ ਕੀਤੀ। ਫਿਰ ਸਾਰੇ ਗੁਰਦੁਆਰਾ ਸਾਹਿਬ ਪਹੁੰਚੇ ਤੇ ਸਭ ਨੇ ਇਕੱਠੇ ਮੱਥਾ ਟੇਕਿਆ। ਹੁਣ ਰਣਦੀਪ ਨੇ ਡਿੰਪਲ ਨੂੰ ਪਹਿਲਾਂ ਘਰ ਛੱਡਣ ਲਈ ਜਾਣਾ ਸੀ, ਇਸ ਲਈ ਉਸਨੇ ਜੋਤ ਨੂੰ ਗਿਫਟਾਂ ਵਾਲਾ ਲਿਫਾਫਾ ਫੜਾਉਂਦੇ ਹੋਏ ਕਿਹਾ, ਇਹ ਲਓ, ਇਹ ਮੈਂ ਤੁਹਾਡੇ ਲਈ ਲਏ ਸੀ, ਹੁਣ ਤੁਸੀਂ ਇੱਥੇ ਹੀ ਮੇਰੀ ਵੇਟ ਕਰੋ, ਮੈਂ ਇਹਨੂੰ ਡਿੰਪਲ ਵੱਲ ਹੱਥ ਕਰਕੇ ਕਹਿੰਦਾ ਹੈ ਘਰ ਛੱਡ ਆਵਾਂ, ਫਿਰ ਮੈਂ ਵੀ ਤੁਹਾਡੇ ਨਾਲ ਹੀ ਚੱਲੂੰਗਾ ਸੰਗਰੂਰ ਤੱਕ। ਉੱਥੋਂ ਤੁਸੀਂ ਆਪਣੇ ਪਿੰਡ ਚਲਿਆ ਜਾਇਓ ਤੇ ਮੈਂ ਅੱਜ ਰਾਤ ਘਰ ਰੁਕ ਜਾਊਂਗਾ। ਜੋਤ ਨੇ ਵੀ ਹਾਂ ਵਿੱਚ ਸਿਰ ਹਿਲਾ ਦਿੱਤਾ ਅਤੇ ਨਾਲ ਹੀ ਕਿਹਾ, ਇਹਨਾਂ ਦੀ ਕੀ ਲੋੜ ਸੀ? ਜੋਤ ਨੇ ਪੁੱਛਿਆ। ਲੋੜ ਹੋਏ ਫੇਰ ਹੀ ਗਿਫਟ ਦੇਈਦੇ ਨੇ, ਚੁੱਪਚਾਪ ਰੱਖ ਲਵੋ, ਮੈਂ ਆਇਆ, ਰਣਦੀਪ ਨੇ ਜਵਾਬ ਦਿੱਤਾ। ਜਲਦੀ ਆ ਜਾਇਓ, ਨਹੀਂ ਤਾਂ ਸੰਗਰੂਰੋਂ ਕੁਝ ਵੀ ਨਹੀਂ ਮਿਲਣਾ ਘਰ ਜਾਣ ਲਈ ਜੇ ਜ਼ਿਆਦਾ ਲੇਟ ਹੋ ਗਏ। ਠੀਕ ਹੈ, ਬਸ ਮੈਂ ਆਇਆ ਹੁਣੇ, ਰਣਦੀਪ ਨੇ ਕਿਹਾ। ਉਹ ਡਿੰਪਲ ਨੂੰ ਉਸਦੇ ਘਰ, ਜੋ ਕਿ ਪਟਿਆਲੇ ਵਿੱਚ ਹੀ ਸੀ, ਛੱਡਣ ਲਈ ਚਲਾ ਗਿਆ। ਰਸਤੇ ਵਿੱਚ ਉਸਨੇ ਡਿੰਪਲ ਨੂੰ ਕਿਹਾ, ਤੈਨੂੰ ਕਿਵੇਂ ਦੀ ਲੱਗੀ ਉਹ ਮੇਰੇ ਲਈ ਕਿਵੇਂ ਰਹੂਗੀ? ਉਹ ਤੇਰੇ ਟਾਈਪ ਦੀ ਨਹੀਂ ਹੈਗੀ, ਡਿੰਪਲ ਬੋਲੀ। ਕਿਉਂ, ਸੋਹਣੀ ਵੱਧ ਹੈ ਮੇਰੇ ਨਾਲੋਂ ਤਾਂ? ਰਣਦੀਪ ਨੇ ਪੁੱਛਿਆ। ਤੈਨੂੰ ਕਿਹਨੇ ਕਹਿਤਾ ਕਿ ਉਹ ਤੇਰੇ ਤੋਂ ਸੋਹਣੀ ਹੈ? ਡਿੰਪਲ ਨੇ ਸਵਾਲ ਸਵਾਲ ਕੀਤਾ। ਕਿਸੇ ਨੇ ਨਹੀਂ ਕਿਹਾ, ਮੈਨੂੰ ਪਤਾ ਏ ਬਸ, ਰਣਦੀਪ ਨੇ ਜਵਾਬ ਦਿੱਤਾ।
ਓ ਅੱਛਾ ਜੀ, ਮਤਲਬ ਮੁੰਡੇ ਨੂੰ ਪਿਆਰ ਹੋ ਗਿਆ, ਮੈਨੂੰ ਨਹੀਂ ਸੀ ਪਤਾ ਇਸ ਗੱਲ ਦਾ, ਤਾਂ ਹੀ ਮੈਚਿੰਗ ਕੱਪੜੇ ਪਾਏ ਹੋਏ ਸੀ ਦੋਵਾਂ ਦੇ। ਡਿੰਪਲ ਇੱਕੋ ਸਾਹ ਵਿੱਚ ਬੋਲੀ ਜਾ ਰਹੀ ਸੀ। ਨਹੀਂ ਬਾਂਦਰੀਏ, ਅਜੇ ਨਹੀਂ ਏਦਾਂ ਦਾ ਕੁਝ ਵੀ, ਉਹ ਤਾਂ ਪਤਾ ਨਹੀਂ ਕਿਵੇਂ ਮੈਚਿੰਗ ਹੋ ਗਈ, ਰਣਦੀਪ ਨੇ ਸਫਾਈ ਪੇਸ਼ ਕੀਤੀ। ਪੂਰੇ ਰਸਤੇ ਇਸੇ ਤਰ੍ਹਾਂ ਦੀਆਂ ਗੱਲਾਂ ਕਰਦੇ ਉਹ ਘਰ ਪਹੁੰਚ ਗਏ, ਜਿੱਥੇ ਜਾ ਕੇ ਉਹਨਾਂ ਦੀਆਂ ਗੱਲਾਂ ਲੜਾਈ ਦਾ ਰੂਪ ਧਾਰਨ ਕਰ ਗਈਆਂ। ਉਹ ਹੁਣ ਭਾਂਡਿਆਂ ਨੂੰ ਇੱਧਰ-ਉੱਧਰ ਸੁੱਟ-ਸੁੱਟ ਕੇ ਲੜਾਈ ਕਰ ਰਹੇ ਸਨ। ਰੌਲਾ ਸੁਣ ਕੇ ਡਿੰਪਲ ਦੇ ਮੰਮੀ ਛੱਤ ਤੋਂ ਹੇਠਾਂ ਆ ਗਏ ਅਤੇ ਲੜਾਈ ਦਾ ਕਾਰਨ ਪੁੱਛਿਆ ਤਾਂ ਰਣਦੀਪ ਨੇ ਦੱਸਿਆ, ਮੰਮੀ ਦੇਖ ਲਓ, ਮੈਂ ਆਪਣੇ ਲਈ ਕੁੜੀ ਲੱਭੀ ਐ ਤੇ ਇਹ ਮੇਰੇ ਨਾਲ ਲੜਾਈ ਕਰਦੀ ਐ ਇਸੇ ਗੱਲ ਤੇ। ਮੰਮੀ ਕਹਿੰਦੇ, ਫਿਰ ਕੀ ਹੋ ਗਿਆ, ਅੱਜ ਕੱਲ੍ਹ ਤਾਂ ਸਾਰੇ ਮੁੰਡੇ ਕੁੜੀਆਂ ਹੀ ਏਦਾਂ ਕਰਦੇ ਨੇ, ਜੇ ਇਹਨੇ ਲੱਭ ਲਈ ਕੁੜੀ ਤਾਂ ਦੱਸ ਤੈਨੂੰ ਕੀ ਹੋ ਗਿਆ ਲੜਨ ਨੂੰ। ਡਿੰਪਲ ਕਹਿੰਦੀ, ਉਹ ਨਹੀਂ ਠੀਕ ਇਹਦੇ ਲਈ, ਜੇ ਹੁੰਦੀ ਮੈਂ ਮੰਨ ਜਾਂਦੀ। ਮੰਮੀ ਕਹਿੰਦੀ, ਤੇਰੇ ਮੰਨਣ ਨਾ ਮੰਨਣ ਨਾਲ ਕੀ ਹੁੰਦਾ ਏ, ਵਿਆਹ ਤਾਂ ਇਹਨੇ ਕਰਵਾਉਣਾ ਏ, ਤੇਰਾ ਦੱਸ ਕੀ ਐ। ਰਣਦੀਪ ਕਹਿੰਦਾ, ਮੰਮੀ ਦੇਖੋ, ਜੇ ਤੁਹਾਨੂੰ ਉਹ ਨਹੀਂ ਠੀਕ ਲੱਗਦੀ ਮੇਰੇ ਲਈ ਤਾਂ ਮੈਨੂੰ ਆਪਣੀ ਸਲਾਹ ਦੱਸ ਦੇਵੇ, ਜੇ ਇਹ ਮੇਰੇ ਨਾਲ ਆਪ ਵਿਆਹ ਕਰਾਉਣਾ ਚਾਹੁੰਦੀ ਹੈ ਤਾਂ ਮੈਂ ਉਹਨੂੰ ਅੱਜ ਹੀ ਛੱਡ ਸਕਦਾ ਏ, ਇਹਦੇ ਲਈ ਬੋਲੋ। ਡਿੰਪਲ ਕਹਿੰਦੀ, ਮੈਂ ਨਹੀਂ ਕਰਾਉਣਾ ਤੇਰੇ ਨਾਲ, ਜਾ ਕਰਵਾ ਲੈ ਉਹਦੇ ਨਾਲ ਹੀ, ਪਰ ਅੱਜ ਤੋਂ ਬਾਅਦ ਮੈਂ ਤੇਰੇ ਲਈ ਮਰ ਗਈ, ਚਲਿਆ ਜਾ ਹੁਣ ਤੇ ਮੁੜ ਕੇ ਮੇਰੇ ਘਰ ਨਾ ਆਵੀਂ, ਨਾ ਮੈਨੂੰ ਮਿਲਣ ਦੀ ਕੋਸ਼ਿਸ਼ ਕਰੀਂ। ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ ਤੇ ਰਣਦੀਪ ਉਹਦੀ ਮੰਮੀ ਨੂੰ ਪੈਰੀਂ ਹੱਥ ਲਾ ਕੇ ਅੱਖਾਂ ਸਾਫ਼ ਕਰਦਾ ਬਾਹਰ ਨਿਕਲ ਆਇਆ। ਉਹ ਰਸਤੇ ਵਿੱਚ ਆਉਂਦੇ ਹੋਏ ਸਾਰੇ ਰਸਤੇ ਇਹੀ ਸੋਚਦਾ ਰਿਹਾ ਕਿ ਇਹ ਸਭ ਉਹਦੇ ਨਾਲ ਕਿਉਂ ਹੋ ਰਿਹਾ ਸੀ। ਥੋੜ੍ਹੀ ਦੇਰ ਬਾਅਦ ਉਹ ਗੁਰਦੁਆਰੇ ਪਹੁੰਚ ਗਿਆ ਅਤੇ ਉੱਥੋਂ ਉਹਨਾਂ ਦੋਵਾਂ ਨੂੰ ਨਾਲ ਲੈ ਕੇ ਸੰਗਰੂਰ ਵਾਲੀ ਬੱਸ ਵਿੱਚ ਬੈਠ ਗਿਆ। ਰਸਤੇ ਵਿੱਚ ਉਹੀ ਇਹੀ ਸਭ ਕੁਝ ਬਾਰੇ ਸੋਚਦਾ ਰਿਹਾ। ਸਕੂਲ ਤੋਂ ਲੈ ਕੇ ਹੁਣ ਤੱਕ ਲਗਭਗ ਪੰਦਰਾਂ ਸਾਲ ਪੁਰਾਣੀ ਦੋਸਤ ਅੱਜ ਇੱਕ ਮਿੰਟ ਵਿੱਚ ਜੋ ਟੁੱਟ ਗਈ ਸੀ। ਇਹਨਾਂ ਸੋਚਾਂ ਵਿੱਚ ਗੁੰਮ ਹੋਏ ਉਸਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਬੱਸ ਸੰਗਰੂਰ ਪਹੁੰਚ ਗਈ। ਬੱਸ ਵਿੱਚੋਂ ਉਤਰ ਕੇ ਉਹ ਉਹਨਾਂ ਦੋਵਾਂ ਨੂੰ ਬਾਏ ਕਰਕੇ ਹੋਰ ਕੋਈ ਵੀ ਗੱਲ ਕਹੇ ਸੁਣੇ ਬਿਨਾਂ ਹੀ ਆਪਣੀ ਪਿੰਡ ਵਾਲੀ ਬੱਸ ਵਿੱਚ ਜਾ ਬੈਠਿਆ। ਹੁਣ ਹਰ ਰੋਜ਼ ਉਹ ਦੋਵੇਂ ਕੁਝ ਸਮਾਂ ਗੱਲਾਂ ਕਰਦੇ ਰਹੇ। ਫਿਰ ਹਫ਼ਤੇ ਤੱਕ ਰਣਦੀਪ ਨੇ ਉਸ ਲਈ ਇੱਕ ਹੋਰ ਨੌਕਰੀ ਲੱਭ ਲਈ ਅਤੇ ਪੱਚੀ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਰਣਦੀਪ ਨੇ ਫਿਰ ਉਸ ਨੂੰ ਇੰਟਰਵਿਊ ਲਈ ਪਟਿਆਲੇ ਬੁਲਾਇਆ। ਉਸਨੇ ਆਪਣੇ ਦਫ਼ਤਰੋਂ ਛੁੱਟੀ ਲੈਣ ਲਈ ਜਦੋਂ ਇੱਕ ਦਿਨ ਪਹਿਲਾਂ ਗੱਲ ਕੀਤੀ ਤਾਂ ਉਸਦੀ ਆਪਣੇ ਬੌਸ ਨਾਲ ਲੜਾਈ ਹੋ ਗਈ, ਪਰ ਉਹ ਆਪਣੀ ਜਿੱਦ ਤੇ ਅੜਿਆ ਰਿਹਾ ਅਤੇ ਛੁੱਟੀ ਕਰਵਾ ਕੇ ਹੀ ਮੰਨਿਆ। ਅਗਲੇ ਪੱਚੀ ਦੀ ਸਵੇਰ ਜੋਤ ਫਿਰ ਆਪਣੇ ਨਾਲ ਉਸਦੀ ਭੈਣ ਮੀਨੂ ਨੂੰ ਪਟਿਆਲੇ ਲੈ ਆਈ। ਉਹ ਦੋਵੇਂ ਤਕਰੀਬਨ ਦਸ ਕੁ ਵਜੇ ਪਟਿਆਲੇ ਪਹੁੰਚ ਗਈਆਂ ਸਨ ਅਤੇ ਇੱਧਰੋਂ ਰਣਦੀਪ ਵੀ ਤਕਰੀਬਨ ਪੰਜ ਕੁ ਮਿੰਟ ਦੇ ਫਰਕ ਨਾਲ ਪਹੁੰਚ ਗਿਆ। ਉਹ ਆਪਣੇ ਨਾਲ ਇੱਕ ਗਿਫਟ ਵਾਲਾ ਲਿਫਾਫਾ ਲੈ ਕੇ ਆਇਆ ਸੀ।
ਉਸ ਨੂੰ ਮਿਲਣ ਤੋਂ ਬਾਅਦ ਰਣਦੀਪ ਨੇ ਉਸ ਨੂੰ ਮੀਨੂ ਬਾਰੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਉਹ ਤਾਂ ਆਪਣੇ ਬੁਆਏਫਰੈਂਡ ਨਾਲ ਘੁੰਮਣ ਚਲੀ ਗਈ ਹੈ। ਪਹਿਲਾਂ ਦੋਵਾਂ ਨੇ ਜਿੱਥੇ ਇੰਟਰਵਿਊ ਸੀ ਉੱਥੇ ਜਾ ਕੇ ਆਪਣੀ ਵਾਰੀ ਆਉਣ ਦੀ ਉਡੀਕ ਕੀਤੀ ਤੇ ਜਦੋਂ ਵਾਰੀ ਆਈ ਤਾਂ ਜੋਤ ਨੇ ਇੰਟਰਵਿਊ ਦਿੱਤੀ ਤੇ ਫਿਰ ਉਹ ਦੋਵੇਂ ਓਮੈਕਸ ਮਾਲ ਪਹੁੰਚ ਗਏ। ਪਹਿਲਾਂ ਦੋਵੇਂ ਇੱਕ ਜਗ੍ਹਾ ਬੈਠ ਗਏ, ਚਲੋ ਗੱਲਾਂ ਹੋ ਜਾਣਗੀਆਂ, ਪਰ ਦੋਵਾਂ ਵਿੱਚੋਂ ਕੋਈ ਵੀ ਨਹੀਂ ਸੀ ਬੋਲ ਰਿਹਾ। ਚੋਰੀ-ਚੋਰੀ ਇੱਕ ਦੂਜੇ ਵੱਲ ਦੇਖ ਲਿਆ ਕਰਦੇ, ਪਰ ਬੋਲਦੇ ਕੁਝ ਨਾ। ਕਾਫੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਰਣਦੀਪ ਨੇ ਹੀ ਆਪਣੀ ਚੁੱਪੀ ਤੋੜੀ ਅਤੇ ਉਸ ਨੂੰ ਘਰ ਪਰਿਵਾਰ ਦਾ ਹਾਲ ਚਾਲ ਪੁੱਛਿਆ। ਫਿਰ ਉਹਨਾਂ ਦੀਆਂ ਗੱਲਾਂ ਇੱਕ ਤੋਂ ਬਾਅਦ ਇੱਕ ਚੱਲਦੀਆਂ ਰਹੀਆਂ। ਕਾਫੀ ਦੇਰ ਤੱਕ ਗੱਲਾਂ ਕਰਨ ਤੋਂ ਬਾਅਦ ਉਹ ਮਾਲ ਘੁੰਮਣ ਲਈ ਚਲੇ ਗਏ। ਖੂਬ ਘੁੰਮੇ ਤੇ ਰਣਦੀਪ ਨੇ ਆਪਣੇ ਨਾਲ ਲਿਆਂਦੇ ਇੱਕ ਗਿਫਟ ਉਸ ਨੂੰ ਦੇ ਦਿੱਤਾ ਅਤੇ ਉਸਨੇ ਘਰ ਜਾ ਕੇ ਖੋਲ੍ਹਣ ਦਾ ਕਹਿ ਕੇ ਆਪਣੇ ਪਰਸ ਵਿੱਚ ਰੱਖ ਲਿਆ। ਫਿਰ ਦੋਵਾਂ ਨੇ ਕੌਫੀ ਪੀਤੀ। ਰਣਦੀਪ ਨੇ ਆਪਣੇ ਫੋਨ ਵਿੱਚੋਂ ਯਾਦ ਵਿੱਚੋਂ ਇੱਕ ਸੈਲਫੀ ਵੀ ਲੈ ਲਈ। ਰਣਦੀਪ ਕਹਿੰਦਾ, ਆਪਾਂ ਹਰਰ ਹਾਊਸ ਘੁੰਮੀਏ? ਜੋਤ ਕਹਿੰਦੀ, ਨਹੀਂ ਨਹੀਂ, ਮੈਨੂੰ ਤਾਂ ਬਹੁਤ ਡਰ ਲੱਗਦਾ ਏ ਭੂਤਾਂ ਤੋਂ। ਰਣਦੀਪ ਕਹਿੰਦਾ, ਉਹ ਕਿਹੜਾ ਸੱਚਮੁੱਚ ਦੇ ਭੂਤ ਹੁੰਦੇ ਨੇ ਡਰਨ ਨੂੰ? ਨਹੀਂ, ਫੇਰ ਵੀ ਨਹੀਂ। ਰਣਦੀਪ ਕਹਿੰਦਾ, ਕੁਝ ਵੀ ਨਹੀਂ ਹੁੰਦਾ, ਮੈਂ ਹੈਗਾ ਏ ਨਾ। ਜੋਤ ਕਹਿੰਦੀ ਹਾਂ ਵਿੱਚ ਸਿਰ ਹਿਲਾਉਂਦੇ ਹੋਏ, ਠੀਕ ਹੈ। ਦੋਵੇਂ ਹਰਰ ਹਾਊਸ ਚਲੇ ਗਏ। ਅੰਦਰ ਜਾਂਦੇ ਹੀ ਜੋਤ ਡਰ ਗਈ। ਡਰ ਦੇ ਕਾਰਨ ਉਹ ਇੱਕਦਮ ਧੜਕ ਗਈ, ਜਿਸ ਕਰਕੇ ਉਹਦਾ ਹੱਥ ਰਣਦੀਪ ਦੇ ਹੱਥ ਨਾਲ ਛੂਹ ਗਿਆ। ਦੋਵਾਂ ਦੇ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਏ। ਦੋਵਾਂ ਦੇ ਸਰੀਰਾਂ ਵਿੱਚ ਅਜੀਬ ਜਿਹਾ ਕਰੰਟ ਦੌੜ ਗਿਆ। ਫਿਰ ਰਣਦੀਪ ਨੇ ਉਹਦਾ ਹੱਥ ਜ਼ੋਰ ਨਾਲ ਘੁੱਟ ਕੇ ਫੜ ਲਿਆ। ਦੋਵਾਂ ਨੂੰ ਅਜੀਬ ਵੀ ਲੱਗ ਰਿਹਾ ਸੀ, ਬਹੁਤ ਹੀ ਅਲੱਗ ਜਿਹੀ ਖੁਸ਼ੀ ਵੀ ਮਹਿਸੂਸ ਹੋ ਰਹੀ ਸੀ। ਜੋਤ ਦੇ ਸਰੀਰ ਤੇ ਲੱਗੇ ਇਤਰ ਦੀ ਖੁਸ਼ਬੂ ਰਣਦੀਪ ਨੂੰ ਮਦਹੋਸ਼ ਕਰ ਰਹੀ ਸੀ। ਦੋਵਾਂ ਨੂੰ ਇੱਕ ਦੂਜੇ ਦਾ ਸਾਥ ਵਧੀਆ ਤਾਂ ਲੱਗ ਰਿਹਾ ਸੀ, ਪਰ ਦੋਵਾਂ ਦੇ ਮੂੰਹ ਤੇ ਇੱਕ ਵੀ ਸ਼ਬਦ ਨਹੀਂ ਸੀ ਨਿਕਲ ਰਿਹਾ। ਉਹ ਦੋਵੇਂ ਇੱਕ ਦੂਜੇ ਵਿੱਚ ਖੋਏ ਸਨ ਕਿ ਅਚਾਨਕ ਭੂਤ ਦੀ ਆਵਾਜ਼ ਆਈ ਤਾਂ ਦੋਵਾਂ ਨੂੰ ਜਿਵੇਂ ਹੋਸ਼ ਆ ਗਈ ਹੋਵੇ। ਦੋਵਾਂ ਨੇ ਇੱਕ ਦੂਜੇ ਦਾ ਹੱਥ ਛੱਡ ਦਿੱਤਾ ਅਤੇ ਹਰਰ ਹਾਊਸ ਤੋਂ ਬਾਹਰ ਆ ਗਏ। ਬਾਹਰ ਆ ਕੇ ਦੋਵੇਂ ਇੱਕ ਦੂਜੇ ਨਾਲ ਨਜ਼ਰ ਨਹੀਂ ਸੀ ਮਿਲਾ ਪਾ ਰਹੇ। ਇਸ ਹਾਲਤ ਵਿੱਚੋਂ ਬਾਹਰ ਆਉਣ ਲਈ ਜੋਤ ਨੇ ਆਪਣੀ ਭੈਣ ਮੀਨੂ ਨੂੰ ਫੋਨ ਕੀਤਾ। ਜੋਤ ਕਹਿੰਦੀ, ਹੈਲੋ ਮੀਨੂ, ਕਿੱਥੇ ਹੋ? ਹੁਣ ਵਾਪਸ ਵੀ ਆ ਜਾਓ, ਘਰ ਨਹੀਂ ਜਾਣਾ? ਮੀਨੂ ਕਹਿੰਦੀ, ਬਸ ਹੀ ਉਤਰ ਰਿਹਾ ਬੱਸ ਸਟੈਂਡ ਤੋਂ ਦੋ ਮਿੰਟ ਵਿੱਚ। ਜੋਤ ਕਹਿੰਦੀ, ਓਕੇ ਠੀਕ ਹੈ, ਕਹਿ ਕੇ ਫੋਨ ਕੱਟ ਦਿੰਦੀ ਹੈ ਅਤੇ ਰਣਦੀਪ ਨੂੰ ਕਹਿੰਦੀ ਹੈ, ਜੋਤ ਕਹਿੰਦੀ ਉਹ ਪਹੁੰਚਣ ਵਾਲੇ ਨੇ ਬੱਸ ਸਟੈਂਡ, ਮੈਂ ਵੀ ਚੱਲਦੀ ਹਾਂ। ਰਣਦੀਪ ਕਹਿੰਦਾ, ਮੈਂ ਵੀ ਚੰਡੀਗੜ੍ਹ ਲਈ ਬੱਸ ਉੱਥੋਂ ਹੀ ਲੈਣੀ ਆ, ਚਲੋ ਮੈਂ ਵੀ ਚੱਲਦਾ। ਦੋਵੇਂ ਬੱਸ ਸਟੈਂਡ ਲਈ ਆਟੋ ਲੈ ਕੇ ਉੱਥੇ ਪਹੁੰਚ ਗਏ। ਰਸਤੇ ਵਿੱਚ ਹੀ ਰਣਦੀਪ ਨੇ ਉਸ ਤੋਂ ਉਸਦਾ ਫੋਨ ਨੰਬਰ ਵੀ ਲੈ ਲਿਆ ਅਤੇ ਆਪਣਾ ਨੰਬਰ ਵੀ ਉਸ ਨੂੰ ਦੇ ਦਿੱਤਾ। ਉਹ ਦੋਵੇਂ ਜਦੋਂ ਬੱਸ ਸਟੈਂਡ ਦੇ ਅੰਦਰ ਜਾ ਕੇ ਰਣਦੀਪ ਨੇ ਦੇਖਿਆ ਤਾਂ ਮੀਨੂ ਤੇ ਉਹਦਾ ਬੁਆਏਫਰੈਂਡ ਦੋਵੇਂ ਖੜੇ ਉਹਨਾਂ ਦੀ ਉਡੀਕ ਕਰ ਰਹੇ ਸਨ।
ਕੋਲ ਜਾ ਕੇ ਜਦੋਂ ਰਣਦੀਪ ਨੇ ਉਸ ਮੁੰਡੇ ਨੂੰ ਨੇੜੇ ਤੋਂ ਦੇਖਿਆ ਤਾਂ ਉਹ ਉਹਦਾ ਸਕੂਲ ਸਮੇਂ ਦਾ ਦੋਸਤ ਅਰਮਾਨ ਨਿਕਲਿਆ। ਦੋਵੇਂ ਇੱਕ ਦੂਜੇ ਨੂੰ ਦੇਖ ਕੇ ਬਹੁਤ ਹੈਰਾਨ ਹੋਏ। ਅਰਮਾਨ ਉਸ ਨੂੰ ਦੇਖਦੇ ਹੀ ਬੋਲਿਆ। ਅਰਮਾਨ ਕਹਿੰਦਾ ਜੱਫੀ ਪਾਉਂਦਾ ਹੋਇਆ, ਵੱਡੇ ਬਾਈ ਤੂੰ ਇੱਥੇ ਕਿਵੇਂ? ਗ੍ਰੈਜੂਏਸ਼ਨ ਕਰਦੇ ਸਮੇਂ ਰਣਦੀਪ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਅਰਮਾਨ ਨੂੰ ਮੁੰਡਿਆਂ ਕੋਲੋਂ ਕੁੱਟ ਹੋਣੋਂ ਬਚਾਈ ਸੀ, ਜਿਸ ਕਰਕੇ ਉਹ ਉਸ ਨੂੰ ਵੱਡਾ ਬਾਈ ਕਹਿੰਦਾ ਸੀ। ਰਣਦੀਪ ਕਹਿੰਦਾ, ਮੈਂ ਤਾਂ ਬਸ ਇਹਨਾਂ ਦੀ ਜੌਬ ਲੈਣ ਲਈ ਹੈਲਪ ਕਰਦਾ ਸੀ, ਪਰ ਤੂੰ ਕਿਵੇਂ ਇੱਥੇ? ਅਰਮਾਨ ਕਹਿੰਦਾ ਮੀਨੂ ਵੱਲ ਇਸ਼ਾਰਾ ਕਰਦੇ ਹੋਏ, ਮੇਰੀ ਗਰਲਫ੍ਰੈਂਡ ਤੇ ਹੋਣ ਵਾਲੀ ਵਾਈਫ ਨੇ ਇਹ। ਰਣਦੀਪ ਕਹਿੰਦਾ, ਕੰਗ੍ਰੈਚੁਲੇਸ਼ਨ ਬ੍ਰਦਰ। ਉਹ ਦੋਵੇਂ ਮਿਲ ਹੀ ਰਹੇ ਸਨ ਕਿ ਜੋਤ ਤੇ ਮੀਨੂ ਨੇ ਵਾਪਸ ਜਾਣ ਲਈ ਕਿਹਾ ਤਾਂ ਦੋਵੇਂ ਉਹਨਾਂ ਨੂੰ ਬਾਏ ਕਹਿ ਆਪ ਗੱਲਾਂ ਵਿੱਚ ਰੁੱਝ ਗਏ। ਪੁਰਾਣੇ ਸਮੇਂ ਦੀਆਂ ਯਾਦਾਂ ਤਾਜ਼ੀਆਂ ਕਰਕੇ ਦੋਵੇਂ ਬਹੁਤ ਖੁਸ਼ ਹੋਏ। ਫਿਰ ਰਣਦੀਪ ਨੇ ਉਸ ਨੂੰ ਆਪਣੀ ਮਨਪਸੰਦ ਭੇਲ ਪੂਰੀ ਵੀ ਖਾਈ ਤੇ ਉਸ ਨੂੰ ਉਹਦੇ ਪਿੰਡ ਜਾਣ ਵਾਲੀ ਬੱਸ ਵਿੱਚ ਬਿਠਾ ਦਿੱਤਾ। ਆਪ ਵੀ ਬੱਸ ਲੈ ਕੇ ਚੰਡੀਗੜ੍ਹ ਵਾਲੇ ਫਲੈਟ ਵਿੱਚ ਪਹੁੰਚ ਗਿਆ। ਉਸ ਦਾ ਫੋਨ ਰਸਤੇ ਵਿੱਚ ਬੰਦ ਹੋ ਗਿਆ ਸੀ, ਜਿਸ ਕਰਕੇ ਉਹ ਉਸ ਨੂੰ ਉਸੇ ਤਰ੍ਹਾਂ ਚਾਰਜਰ ਤੇ ਲਗਾ ਕੇ ਆਪ ਬੈੱਡ ਤੇ ਲੇਟ ਗਿਆ। ਉਸ ਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਉਸ ਨੂੰ ਨੀਂਦ ਆ ਗਈ। ਰਾਤ ਨੂੰ ਅੱਠ ਵਜੇ ਜਦੋਂ ਉਹਦੀ ਅੱਖ ਖੁੱਲ੍ਹੀ ਤਾਂ ਉਸਨੇ ਆਪਣੇ ਫੋਨ ਨੂੰ ਚਾਲੂ ਕੀਤਾ ਤੇ ਦੇਖਿਆ ਕਿ ਉਹਦੇ ਫੋਨ ਦੇ ਬੰਦ ਹੋਣ ਤੋਂ ਬਾਅਦ ਉਸਨੂੰ ਉਹਦੇ ਬੌਸ ਅਤੇ ਜੋਤ ਦੀਆਂ ਪੱਚੀ ਮਿਸ ਕਾਲਾਂ ਆਈਆਂ ਹੋਈਆਂ ਸਨ। ਉਸਨੇ ਸਭ ਤੋਂ ਪਹਿਲਾਂ ਆਪਣੇ ਬੌਸ ਨੂੰ ਫੋਨ ਲਗਾ ਕੇ ਕਿਹਾ, ਜੋ ਅੱਗੋਂ ਉਸਦੇ ਬੌਸ ਦੀ ਪਤਨੀ ਸ਼ਰੂਤੀ ਨੇ ਚੁੱਕਿਆ। ਸ਼ਰੂਤੀ ਕਹਿੰਦੀ, ਹੈਲੋ। ਰਣਦੀਪ ਕਹਿੰਦਾ, ਭਾਬੀ ਜੀ ਪੈਰੀਂ ਪੈਣਾ, ਵੀਰ ਜੀ ਕਿੱਥੇ ਨੇ ਜੀ? ਉਹ ਆਪਣੇ ਬਾਸ ਨੂੰ ਵੀਰ ਜੀ ਕਹਿੰਦਾ ਸੀ। ਸ਼ਰੂਤੀ ਕਹਿੰਦੀ, ਤੈਨੂੰ ਯਾਦ ਕਰ ਰਹੇ ਸੀ ਵੀ ਆਇਆ ਨਹੀਂ ਸ਼ਾਇਦ ਅਜੇ ਤੱਕ, ਤਾਂ ਉਹ ਫੋਨ ਬੰਦ ਹੈ ਸ਼ਾਇਦ। ਰਣਦੀਪ ਕਹਿੰਦਾ, ਜੀ ਕੋਈ ਕੰਮ ਸੀ? ਸ਼ਰੂਤੀ ਕਹਿੰਦੀ, ਨਹੀਂ, ਕਹਿੰਦੇ ਸੀ ਜੇ ਫੋਨ ਆਇਆ ਤਾਂ ਉਹਨੂੰ ਰਾਤ ਦੇ ਖਾਣੇ ਲਈ ਬੁਲਾ ਲਿਓ, ਉਹ ਕਿੱਥੇ ਬਣਾਊਗਾ, ਆ ਕੇ ਥੱਕਿਆ ਹੋਊਗਾ। ਰਣਦੀਪ ਕਹਿੰਦਾ, ਹਾਂਜੀ ਮੈਂ ਹੁਣੇ ਆਇਆ ਜੀ। ਰਣਦੀਪ ਉਸੇ ਸਮੇਂ ਤਿਆਰ ਹੋ ਕੇ ਬੌਸ ਦੇ ਘਰ ਪਹੁੰਚ ਗਿਆ। ਪਹਿਲਾਂ ਸਾਰਿਆਂ ਨੇ ਮਿਲ ਕੇ ਭੋਜਨ ਕੀਤਾ, ਫਿਰ ਬੌਸ ਨੇ ਵੀ ਉਸ ਨੂੰ ਸਮਝਾਇਆ, ਕੰਮ ਧਿਆਨ ਨਾਲ ਕਰਿਆ ਕਰ, ਮੈਨੂੰ ਲੱਗਦਾ ਤੈਨੂੰ ਪਿਆਰ ਹੋ ਗਿਆ, ਇਸੇ ਲਈ ਹੁਣ ਤੂੰ ਹਰ ਵੀਕ ਇੱਕ ਦਿਨ ਦੀ ਛੁੱਟੀ ਕਰ ਲਿਆ ਕਰ ਜਾਂ ਫਿਰ ਹਰ ਛੇ ਮਹੀਨੇ ਛੇ ਦਿਨ ਦੀ ਛੁੱਟੀਆਂ ਇਕੱਠੀਆਂ ਕਰ ਲਿਆ ਕਰ, ਬਟ ਪਹਿਲਾਂ ਸਿਸਟਮ ਬਣਾ ਆਪਣਾ ਕੋਈ ਕੰਮ ਦਾ, ਮੈਨੂੰ ਤੇਰੇ ਨਾਲ ਕੋਈ ਗਿਲਾ ਨਹੀਂ, ਤੂੰ ਭਰਾ ਏ ਮੇਰਾ ਛੋਟਾ। ਫਿਰ ਹੋਰ ਗੱਲਾਂ ਬਾਤਾਂ ਕਰਕੇ ਰਣਦੀਪ ਉੱਥੋਂ ਵਾਪਸ ਆ ਗਿਆ। ਉਹ ਅਜੇ ਘਰ ਪਹੁੰਚਿਆ ਹੀ ਸੀ ਕਿ ਜੋਤ ਦਾ ਫੋਨ ਆ ਗਿਆ।
ਹੈਲੋ, ਹਾਂਜੀ, ਕੀ ਕਰਦੇ ਹੋ? ਕਿੱਥੇ ਚਲੇ ਗਏ ਸੀ ਤੁਸੀਂ? ਪਤਾ ਨਹੀਂ ਕਿੰਨੀ ਟੈਨਸ਼ਨ ਹੋਈ ਪਈ ਸੀ। ਫੋਨ ਕਿਉਂ ਬੰਦ ਕਰਿਆ ਹੋਇਆ ਸੀ? ਉਹ ਲਗਾਤਾਰ ਬੋਲੀ ਹੀ ਜਾ ਰਹੀ ਸੀ ਕਿ ਰਣਦੀਪ ਨੇ ਜਵਾਬ ਦਿੱਤਾ, ਸਾਹ ਲੈ ਲਓ ਪਲੀਜ਼ ਪਹਿਲਾਂ, ਮੈਂ ਠੀਕ ਹਾਂ, ਬਾਅਦ ਵਿੱਚ ਗੱਲ ਕਰਦਾ ਏ, ਮੈਂ ਰੁਕ ਕੇ। ਇਹ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਜਦੋਂ ਉਸਨੇ ਦੁਬਾਰਾ ਥੋੜ੍ਹੀ ਦੇਰ ਬਾਅਦ ਫੋਨ ਕੀਤਾ ਤਾਂ ਉਹ ਫਿਰ ਪੁੱਛਣ ਲੱਗ ਪਈ, ਤੁਸੀਂ ਫੋਨ ਕਿਉਂ ਬੰਦ ਕੀਤਾ ਹੋਇਆ ਸੀ, ਉਹ ਵੀ ਇੰਨਾ ਚਿਰ ਲਈ? ਪਤਾ ਮੈਨੂੰ ਕਿੰਨੀ ਟੈਨਸ਼ਨ ਹੋ ਗਈ ਸੀ। ਰਣਦੀਪ ਕਹਿੰਦਾ, ਫੋਨ ਤਾਂ ਬੱਸ ਵਿੱਚ ਹੀ ਬੰਦ ਹੋ ਗਿਆ, ਚਾਰਜ ਨਹੀਂ ਸੀ ਨਾ ਤਾਂ ਕਰਕੇ। ਘਰ ਆ ਕੇ ਮੈਂ ਬੰਦ ਨੂੰ ਹੀ ਚਾਰਜ ਲਾ ਕੇ ਸੌਂ ਗਿਆ, ਹੋਰ ਕੋਈ ਗੱਲ ਨਹੀਂ ਹੈਗੀ। ਜੋਤ ਕਹਿੰਦੀ, ਅੱਛਾ ਜੀ, ਫਿਰ ਠੀਕ ਹੈ, ਪਰ ਤੁਸੀਂ ਪਲੀਜ਼ ਫੋਨ ਬੰਦ ਨਾ ਕਰਿਆ ਕਰੋ। ਰਣਦੀਪ ਕਹਿੰਦਾ, ਠੀਕ ਹੈ ਜੀ, ਹੋਰ ਹੁਕਮ? ਉਹ ਹਾਂ ਸੱਚ, ਤੁਸੀਂ ਗਿਫਟ ਖੋਲ੍ਹਿਆ ਸੀ? ਤੁਸੀਂ ਕੀ ਸੀ ਉਹਦੇ 'ਚ? ਜੋਤ ਕਹਿੰਦੀ, ਨਹੀਂ, ਪਰਸ ਵਿੱਚ ਹੀ ਪਿਆ ਏ ਅਜੇ ਤਾਂ, ਰੁਕ ਜਾਓ ਹੁਣੇ ਦੇਖਦੀ ਹਾਂ ਮੈਂ। ਫੋਨ ਹੋਲਡ ਤੇ ਰੱਖ ਕੇ ਗਿਫਟ ਖੋਲ੍ਹ ਕੇ ਦੇਖਦੀ ਹੈ ਤਾਂ ਉਹਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਉਹ ਇੱਕਦਮ ਫੋਨ ਚੁੱਕ ਕੇ ਬੋਲੀ, ਓ ਐਮ ਜੀ, ਇੰਨਾ ਸੋਹਣਾ ਸੂਟ, ਇੰਨੀ ਵਧੀਆ ਪਸੰਦ ਹੈ ਤੁਹਾਡੀ। ਰਣਦੀਪ ਕਹਿੰਦਾ, ਪਸੰਦ ਆਇਆ ਤੁਹਾਨੂੰ? ਜੋਤ ਕਹਿੰਦੀ, ਹਾਂਜੀ, ਰੈੱਡ ਕਲਰ ਮੇਰਾ ਫੇਵਰਟ ਹੈ, ਤੁਹਾਨੂੰ ਕਿਵੇਂ ਪਤਾ ਹੈ? ਰਣਦੀਪ ਕਹਿੰਦਾ, ਪਤਾ ਨਹੀਂ ਮੈਨੂੰ ਵੀ, ਇਹ ਤਾਂ ਵੈਸੇ, ਹੋਰ ਦੱਸੋ ਤੁਸੀਂ? ਜੋਤ ਕਹਿੰਦੀ, ਮੇਰੀ ਦੀਦੀ ਮੈਨੂੰ ਕਹਿ ਰਹੀ ਹੈ ਜੀਜੂ ਦਿਖਾ, ਜੀਜੂ ਦਿਖਾ। ਰਣਦੀਪ ਕਹਿੰਦਾ, ਨਹੀਂ ਨਹੀਂ, ਐਦਾਂ ਦਾ ਕੁਝ ਨਹੀਂ ਹੈਗਾ। ਜੋਤ ਕਹਿੰਦੀ, ਵੈਸੇ ਤੁਸੀਂ ਕੀ ਕਰਦੇ ਹੋ? ਘਰ ਕੌਣ ਕੌਣ ਹੈ ਤੁਹਾਡੇ? ਸੈਲਰੀ ਕਿੰਨੀ ਹੈ ਤੁਹਾਡੀ? ਰਣਦੀਪ ਕਹਿੰਦਾ, ਸੈਲਰੀ ਪੱਚੀ ਹਜ਼ਾਰ ਹੈ। ਮੇਰੇ ਤੋਂ ਇਲਾਵਾ ਦੋ ਭੈਣਾਂ ਨੇ ਮੇਰੀਆਂ, ਮੰਮੀ ਡੈਡੀ ਤੇ ਦਾਦਾ ਦਾਦੀ, ਇਹ ਫੈਮਿਲੀ ਹੈ ਮੇਰੀ। ਬਾਕੀ ਹੋਰ ਕੁਝ ਮੇਰੇ ਬਾਰੇ ਪਤਾ ਕਰਨਾ ਏ ਤਾਂ ਅਰਮਾਨ ਨੂੰ ਪੁੱਛ ਲਓ, ਉਹਨੂੰ ਮੇਰੇ ਬਾਰੇ ਸਭ ਪਤਾ ਏ ਕਿ ਮੈਂ ਕੌਣ ਹਾਂ। ਜੋਤ ਕਹਿੰਦੀ, ਅੱਛਾ ਜੀ। ਰਣਦੀਪ ਕਹਿੰਦਾ, ਹੁਣ ਤੁਸੀਂ ਦੱਸੋ ਆਪਣੇ ਬਾਰੇ ਕੁਝ। ਜੋਤ ਕਹਿੰਦਾ ਮੇਰੇ ਦੋ ਜੋਤ ਕਹਿੰਦੀ, ਮੇਰੇ ਦੋ ਭਰਾ ਨੇ, ਇੱਕ ਆ ਦੀਦੀ ਨੇ ਵੱਡੇ, ਮੈਂ ਸਭ ਤੋਂ ਛੋਟੀ ਹਾਂ। ਰਣਦੀਪ ਕਹਿੰਦਾ, ਓਕੇ ਜੀ। ਜੋਤ ਕਹਿੰਦੀ, ਤੁਹਾਨੂੰ ਕੀ ਕੀ ਪਸੰਦ ਹੈ ਉਹ ਦੱਸੋ ਪਲੀਜ਼। ਰਣਦੀਪ ਕਹਿੰਦਾ, ਬੁੱਝ ਲਓ ਆਪੇ ਜਿਵੇਂ ਮੈਂ ਬੁੱਝ ਲੈਂਦਾ ਹਾਂ। ਜੋਤ ਕਹਿੰਦੀ, ਕੁੜੀਆਂ ਦੇ ਮਾਮਲੇ 'ਚ ਐਕਸਪਰਟ ਲੱਗਦੇ ਹੋ ਤੁਸੀਂ। ਰਣਦੀਪ ਕਹਿੰਦਾ, ਨਹੀਂ ਨਹੀਂ, ਐਦਾਂ ਦਾ ਕੁਝ ਨਹੀਂ। ਅੱਛਾ ਤੁਸੀਂ ਮੈਨੂੰ ਇਹ ਦੱਸੋ ਕਿ ਹਾਰਰ ਹਾਊਸ ਵਿੱਚ ਤੁਸੀਂ ਡਰ ਗਏ ਸੀ? ਜੋਤ ਕਹਿੰਦੀ, ਹਾਂਜੀ, ਪਰ ਤੁਹਾਡੇ ਹੁੰਦੇ ਹੋਏ ਡਰ ਨਹੀਂ ਲੱਗਿਆ। ਮੈਨੂੰ ਬੜਾ ਅਜੀਬ ਜਿਹਾ ਅਹਿਸਾਸ ਹੋਇਆ, ਉਦੋਂ ਸਾਹ ਨਾਲ ਸਾਹ ਨਹੀਂ ਸੀ ਰਲ ਰਿਹਾ ਮੇਰਾ, ਤਾਂ ਇੱਦਾਂ ਮੇਰੇ ਨਾਲ ਪਹਿਲੀ ਵਾਰ ਹੋਇਆ। ਹੁਣ ਵੀ ਅੱਖਾਂ ਬੰਦ ਕਰਦੀ ਹਾਂ ਤਾਂ ਉਹੀ ਸੀਨ ਦਿਖਾਈ ਦਿੰਦਾ ਏ ਮੈਨੂੰ। ਤਾਂ ਮੈਂ ਆਪਣੀ ਦੀਦੀ ਨੂੰ ਦੱਸਿਆ ਏ, ਉਹ ਕਹਿੰਦੀ ਆਹ ਸੂਟ ਮੈਂ ਲੈ ਲਵਾਂ? ਜਿਹੜਾ ਤੁਸੀਂ ਦਿੱਤਾ ਏ ਉਹ ਮੰਗਦੀ ਐ, ਦੇ ਦੇਵਾਂ ਕਿ ਨਹੀਂ ਉਹਨੂੰ? ਕਹਿੰਦੀ ਬਹੁਤ ਸੋਹਣਾ ਏ ਸੂਟ। ਰਣਦੀਪ ਕਹਿੰਦਾ, ਮਰਜ਼ੀ ਹੈ ਜੀ, ਜਿਵੇਂ ਤੁਹਾਨੂੰ ਠੀਕ ਲੱਗੇ ਕਰ ਲਿਓ। ਜੋਤ ਕਹਿੰਦੀ, ਮੈਂ ਰਸਤੇ ਵਿੱਚ ਆਉਂਦੇ ਹੋਏ ਮੀਨੂ ਨੂੰ ਸਭ ਕੁਝ ਦੱਸਿਆ। ਉਹ ਕਹਿੰਦੀ ਮੇਰੇ ਵਾਲਾ ਦੇਖ ਲੈ, ਕਦੇ ਨਹੀਂ ਕੁਝ ਵੀ ਲੈ ਕੇ ਆਉਂਦਾ ਮੇਰੇ ਲਈ। ਨਾਲੇ ਚਾਰ ਸਾਲ ਹੋ ਗਏ ਫਰੈਂਡਸ਼ਿਪ ਨੂੰ। ਕਹਿੰਦੀ ਤੇਰਾ ਫਰੈਂਡ ਤੇਰੀ ਕਿੰਨੀ ਕੇਅਰ ਕਰਦਾ ਏ, ਬਣਾ ਉਹਨੂੰ ਮੇਰਾ ਜੀਜੂ। ਸਾਰੇ ਰਾਹ ਮੈਨੂੰ ਛੇੜਦੀ ਆਈ ਐ। ਨਾਲੇ ਕਹਿੰਦੀ ਅੱਜ ਦੇ ਟਾਈਮ 'ਚ ਇੰਨੀ ਕੇਅਰ ਕਰਨ ਵਾਲਾ ਤੇ ਇੰਨਾ ਟਾਈਮ ਦੇਣ ਵਾਲਾ ਕਿੱਥੇ ਮਿਲਦਾ ਏ ਕੋਈ। ਫਿਰ ਮੈਂ ਕਹਿਤਾ ਕਿ ਉਹ ਸਿਰਫ ਮੇਰਾ ਇੱਕ ਵਧੀਆ ਦੋਸਤ ਹੈ, ਹੋਰ ਕੁਝ ਵੀ ਨਹੀਂ ਇਸ ਤੋਂ ਵੱਧ। ਰਣਦੀਪ ਕਹਿੰਦਾ ਸਤਾਉਂਦੇ ਹੋਏ, ਕੁਝ ਨਹੀਂ ਕੁਝ ਨਹੀਂ ਹੋਇਆ ਮੇਰਾ ਹੱਥ ਫੜ ਕੇ। ਜੋਤ ਕਹਿੰਦੀ ਗੱਲ ਟਾਲਦੇ ਹੋਏ, ਹੋਰ ਕੀ ਕਰਦੇ ਹੋ ਤੁਸੀਂ ਹੁਣ? ਉੱਧਰ ਰਣਦੀਪ ਨੂੰ ਥਕਾਵਟ ਕਰਕੇ ਗੱਲਾਂ ਕਰਦੇ ਕਰਦੇ ਹੀ ਨੀਂਦ ਆ ਗਈ। ਉਹ ਸੌਂ ਗਿਆ। ਸਵੇਰੇ ਜਦੋਂ ਉਹਦੀ ਅੱਖ ਖੁੱਲੀ ਤਾਂ ਉਸਨੇ ਦੇਖਿਆ ਕਿ ਉਸਦੇ ਫੋਨ ਤੇ ਜੋਤ ਦੇ ਰਾਤ ਉਹਦੇ ਸੌਣ ਤੋਂ ਬਾਅਦ ਬਹੁਤ ਮੈਸੇਜ ਆਏ ਤੇ ਉਸਨੇ ਮੈਸੇਜ ਦੇਖੇ ਬਿਨਾਂ ਕੋਈ ਜਵਾਬ ਦਿੱਤੇ ਪਹਿਲਾਂ ਨਹਾਉਣ ਚਲਾ ਗਿਆ। ਫਿਰ ਨਹਾ ਕੇ ਫਲੈਟ ਦੇ ਨੇੜੇ ਹੀ ਇੱਕ ਗੁਰਦੁਆਰੇ ਮੱਥਾ ਟੇਕਣ ਲਈ ਚਲਾ ਗਿਆ। ਵਾਪਸ ਆ ਕੇ ਜੋਤ ਨੂੰ ਗੁੱਡ ਮਾਰਨਿੰਗ ਦਾ ਮੈਸੇਜ ਕਰ ਦਿੱਤਾ। ਆਪ ਉਹ ਚਾਹ ਬਣਾਉਣ ਲੱਗ ਪਿਆ। ਜਦੋਂ ਚਾਹ ਬਣਨ ਤੋਂ ਬਾਅਦ ਪੀਣ ਲੱਗਾ ਤਾਂ ਜੋਤ ਨੇ ਮੈਸੇਜ ਕੀਤਾ। ਜੋਤ ਕਹਿੰਦੀ, ਵੈਰੀ ਗੁੱਡ ਮਾਰਨਿੰਗ ਜੀ, ਕੀ ਕਰਦੇ ਹੋ? ਰਣਦੀਪ ਕਹਿੰਦਾ, ਚਾਹ ਪੀਣ ਲੱਗਿਆ ਏ, ਪੀਣੀ ਹੈ ਤਾਂ ਆ ਜਾਓ। ਰਾਤ ਲਈ ਸੌਰੀ, ਮੈਨੂੰ ਨੀਂਦ ਆ ਗਈ ਸੀ। ਜੋਤ ਕਹਿੰਦੀ, ਨਹੀਂ ਜੀ, ਤੁਸੀਂ ਪੀਓ। ਵੈਸੇ ਤੁਸੀਂ ਚੰਡੀਗੜ੍ਹ ਇਕੱਲੇ ਹੀ ਰਹਿੰਦੇ ਹੋ? ਰਣਦੀਪ ਕਹਿੰਦਾ ਮਜ਼ਾਕ ਵਿੱਚ, ਨਹੀਂ ਜੀ, ਪੂਰਾ ਚੰਡੀਗੜ੍ਹ ਹੀ ਇੱਥੇ ਰਹਿੰਦਾ ਏ। ਜੋਤ ਕਹਿੰਦੀ, ਗੱਲ ਨਹੀਂ ਭੁੰਜੇ ਡਿੰਗਣ ਦਿੰਦਾ ਏ ਤੁਸੀਂ। ਰਣਦੀਪ ਕਹਿੰਦੀ, ਐਵੇਂ ਹੀ ਹੈ ਫਿਰ। ਅੱਛਾ ਚਲੋ, ਹੁਣ ਮੈਂ ਤਿਆਰ ਹੋ ਜਾਵਾਂ, ਆਫਿਸ ਜਾਣਾ ਏ, ਲੇਟ ਹੋ ਜਾਊਂਗਾ ਨਹੀਂ ਤਾਂ। ਜੋਤ ਕਹਿੰਦੀ, ਆਫਿਸ ਕਿਵੇਂ ਜਾਂਦੇ ਹੋ? ਰਣਦੀਪ ਕਹਿੰਦਾ, ਜਹਾਜ਼ ਹੈ ਮੇਰੇ ਕੋਲ ਦੋ ਹਜ਼ਾਰ ਇੱਕ ਮਾਡਲ, ਮੇਰੇ ਕੋਲ ਬਾਈਕ ਹੈਗੀ ਇੱਥੇ ਵੀ। ਚਲੋ ਮੈਂ ਆਫਿਸ ਪਹੁੰਚ ਕੇ ਫੋਨ ਕਰਦਾ ਏ, ਤੁਸੀਂ ਬਸ ਚੁੱਕ ਲਿਓ ਐਵੇਂ। ਰਣਦੀਪ ਤਿਆਰ ਹੋਣ ਲੱਗ ਗਿਆ। ਗੱਲਾਂ ਕਰਨ ਦੇ ਚੱਕਰ 'ਚ ਅੱਜ ਉਸਨੇ ਰੋਟੀ ਵੀ ਤਿਆਰ ਨਹੀਂ ਸੀ ਬਣਾਈ। ਉਹ ਬਿਨਾਂ ਰੋਟੀ ਖਾਧੇ ਆਪਣੇ ਦਫ਼ਤਰ ਪਹੁੰਚ ਗਿਆ, ਪਰ ਉਸਨੂੰ ਭੁੱਖ ਵੀ ਬਹੁਤ ਲੱਗੀ ਹੋਈ ਸੀ। ਉਸਨੇ ਦਫ਼ਤਰ ਪਹੁੰਚ ਕੇ ਆਪਣੀ ਇੱਕ ਸਹਿਕਰਮੀ ਰੀਟਾ ਨੂੰ ਪੁੱਛਿਆ। ਰਣਦੀਪ ਕਹਿੰਦੀ, ਟਿਫਨ 'ਚ ਕੀ ਹੈ ਅੱਜ? ਰੀਟਾ ਕਹਿੰਦੀ, ਤੇਰਾ ਸਿਰ। ਰਣਦੀਪ ਕਹਿੰਦਾ, ਚੱਲ ਅੱਜ ਤਾਂ ਉਹੀ ਖਵਾ ਦੇ ਭਾਵੇਂ, ਬਹੁਤ ਭੁੱਖ ਲੱਗੀ ਹੈ। ਰਣਦੀਪ ਨੇ ਉਸਦੇ ਕੁਝ ਵੀ ਬੋਲਣ ਤੋਂ ਪਹਿਲਾਂ ਹੀ ਉਸਦਾ ਟਿਫਨ ਚੁੱਕ ਖੋਲ੍ਹਿਆ। ਉਸ ਵਿੱਚੋਂ ਆਲੂ ਦੇ ਪਰੌਂਠੇ ਕੱਢ ਕੇ ਸਾਰੇ ਹੀ ਖਾ ਲਏ। ਰੀਟਾ ਉਹਦੇ ਮੂੰਹ ਵੱਲ ਦੇਖਦੀ ਹੀ ਰਹਿ ਗਈ। ਉਹਦੇ ਚਿਹਰੇ ਦੇ ਹਾਵ ਭਾਵ ਦੇਖ ਕੇ ਉਹ ਬੋਲਿਆ, Don't worry, ਮੈਂ ਤੈਨੂੰ ਲੰਚ ਮੰਗਵਾ ਦਊਂਗਾ। ਇੰਨਾ ਕਹਿ ਕੇ ਉਹ ਆਪਣੇ ਕੰਮ ਲੱਗ ਗਿਆ ਅਤੇ ਕੰਮ ਵਿੱਚ ਇੰਨਾ ਰੁੱਝ ਗਿਆ ਕਿ ਉਹ ਬਿਲਕੁਲ ਹੀ ਭੁੱਲ ਗਿਆ ਕਿ ਉਸਨੇ ਜੋਤ ਨੂੰ ਫੋਨ ਕਰਨਾ ਸੀ। ਬਾਰਾਂ ਕੁ ਵਜੇ ਉਸਦਾ ਫੋਨ ਵੱਜਿਆ। ਫੋਨ ਚਾਰਜ ਤੇ ਹੋਣ ਕਰਕੇ ਉਹ ਉਹਦੇ ਟੇਬਲ ਤੋਂ ਦੂਰ ਸੀ। ਦੂਜੇ ਮੁੰਡੇ ਨੀਰਜ ਨੇ ਟੇਬਲ ਦੇ ਨੇੜੇ ਸੀ। ਉਸ ਮੁੰਡੇ ਨੇ ਉਸ ਨੂੰ ਕਿਹਾ, ਯਾਰ ਰਣਦੀਪ, ਤੇਰੇ ਫੋਨ ਤੇ ਕਿਸੇ ਬੇਬੀ ਪਿਆਰ 'ਚ ਜੋਤ ਦਾ ਨਾਮ ਰੱਖਿਆ ਸੀ, ਫੋਨ ਰਿਆ ਆ ਰਿਹਾ ਏ। ਇਹ ਸੁਣ ਕੇ ਉਹ ਆਪਣੀ ਫਾਈਲ ਛੱਡ ਕੇ ਇੱਕਦਮ ਫੋਨ ਵੱਲ ਭੱਜ ਲਿਆ ਤਾਂ ਨੀਰਜ ਬੋਲਿਆ, ਹੌਲੀ ਜਾ, ਨਹੀਂ ਚੁੱਕਦਾ ਕੋਈ ਹੋਰ ਤੇਰੇ ਫੋਨ ਨੂੰ। ਉਸਨੇ ਬਿਨਾਂ ਕਿਸੇ ਵੀ ਕੋਈ ਵੀ ਗੱਲ ਸੁਣੇ ਜਾ ਕੇ ਫੋਨ ਚੁੱਕ ਲਿਆ। ਰਣਦੀਪ ਕਹਿੰਦਾ, ਹੈਲੋ, ਹਾਂਜੀ। ਜੋਤ ਕਹਿੰਦੀ, ਮੈਂ ਤੁਹਾਡੇ ਫੋਨ ਦੀ ਵੇਟ ਕਰਦੀ ਸੀ, ਤੁਸੀਂ ਕੀਤਾ ਨਹੀਂ, ਮੈਂ ਸੋਚਿਆ ਮੈਂ ਹੀ ਕਰ ਲਾਂ। ਰਣਦੀਪ ਕਹਿੰਦਾ, ਠੀਕ ਹੈ, ਮੈਂ ਪਹਿਲਾਂ ਇੰਟਰਵਿਊ ਦਿੱਤੀ ਸੀ ਜਿੱਥੇ ਉਹਨਾਂ ਨਾਲ ਗੱਲ ਕਰਵਾ, ਦੋ ਮਿੰਟ ਬਾਅਦ ਕਰਦਾ ਤੁਹਾਨੂੰ ਬੈਕ ਕਾਲ। ਰਣਦੀਪ ਨੇ ਫੋਨ ਕੱਟ ਕੇ ਇੰਟਰਵਿਊ ਵਾਲਿਆਂ ਨੂੰ ਕਰ ਲਿਆ ਅਤੇ ਉਹਨਾਂ ਨੂੰ ਕਿਹਾ ਕਿ ਉਹ ਜੋਤ ਨੂੰ ਕਿਸੇ ਵੀ ਹਾਲਤ ਵਿੱਚ ਨੌਕਰੀ ਦੇ ਦੇਣ, ਕਿਉਂਕਿ ਉੱਥੇ ਉਸਦੀ ਜਾਣ ਪਛਾਣ ਹੋਣ ਕਰਕੇ। ਉਹਨਾਂ ਨੇ ਉਸ ਨੂੰ ਹਾਂ ਕਰ ਦਿੱਤੀ ਅਤੇ ਰਣਦੀਪ ਨੇ ਉਹਨਾਂ ਨੂੰ ਜੋਤ ਨੂੰ ਫੋਨ ਕਰਕੇ ਦੱਸ ਦੇਣ ਲਈ ਕਹਿ ਦਿੱਤਾ ਕਿ ਫੋਨ ਕੱਟ ਦਿੱਤਾ। ਹੁਣ ਦੁਬਾਰਾ ਉਸਨੇ ਜੋਤ ਤੋਂ ਜੋਤ ਨੂੰ ਫੋਨ ਕੀਤਾ ਤਾਂ ਉਹ ਬਹੁਤ ਖੁਸ਼ ਲੱਗ ਰਹੀ ਸੀ। ਉਸਨੇ ਕਿਹਾ, ਰਣਦੀਪ, ਮੈਂ ਸਿਲੈਕਟ ਹੋ ਗਈ, ਜੌਬ ਮਿਲ ਗਈ ਮੈਨੂੰ, thank you so much. Randeep ਕਹਿੰਦਾ, ਪਾਰਟੀ ਹੋ ਗਈ ਫਿਰ ਤਾਂ। ਜੋਤ ਕਹਿੰਦੀ, ਹਾਂਜੀ, ਜ਼ਰੂਰ ਕਰਾਂਗੇ ਪਾਰਟੀ, ਉਹਨਾਂ ਨੇ ਮੈਨੂੰ ਇੱਕ ਨਵੰਬਰ ਤੋਂ ਜੁਆਇਨ ਕਰਨ ਲਈ ਕਿਹਾ ਏ। ਪਾਪਾ ਨੂੰ ਦੱਸਿਆ ਤਾਂ ਉਹ ਬਹੁਤ ਬੋਲ ਰਹੇ ਸੀ, ਪਰ ਮੈਂ ਕਹਿਤਾ ਕਿ ਮੈਂ ਤਾਂ ਜਾਣਾ ਏ ਬਸ। ਹੋਰ ਤੁਸੀਂ ਲੰਚ ਕਰ ਲਿਆ? ਰਣਦੀਪ ਕਹਿੰਦਾ, ਨਹੀਂ, ਅੱਜ ਤੁਹਾਡੇ ਨਾਲ ਗੱਲ ਕਰਦਾ ਕਰਦਾ ਬਣਾਉਣਾ ਹੀ ਭੁੱਲ ਗਿਆ ਸੀ ਮੈਂ ਖਾਣਾ, ਹੁਣ ਮੰਗਵਾਇਆ ਏ ਬਾਹਰੋਂ। ਜੋਤ ਕਹਿੰਦੀ, ਅੱਛਾ ਜੀ। ਰਣਦੀਪ ਕਹਿੰਦੀ ਰਣਦੀਪ ਕਹਿੰਦਾ, ਚਲੋ ਫਿਰ ਮੈਂ ਗੱਲ ਕਰਦਾ ਹਾਂ, ਕੰਮ ਕਰ ਲਵਾਂ ਹੁਣ ਮੈਂ। ਜੋਤ ਕਹਿੰਦੀ, ਠੀਕ ਹੈ ਜੀ। ਰਣਦੀਪ ਨੇ ਹੁਣ ਨੈੱਟ ਬੰਦ ਕਰ ਦਿੱਤਾ, ਸ਼ਾਮ ਚਾਰ ਵਜੇ ਤੱਕ ਔਨ ਨਹੀਂ ਕੀਤਾ। ਜਦੋਂ ਉਸਨੇ ਚਾਰ ਵਜੇ ਤੋਂ ਬਾਅਦ ਨੈੱਟ ਔਨ ਕੀਤਾ ਤਾਂ ਜੋਤ ਦੇ ਮੈਸੇਜ ਮੀਂਹ ਦੀ ਤਰ੍ਹਾਂ ਡਿੱਗਣ ਲੱਗੇ। ਕਹਿੰਦੀ, ਕਿੱਥੇ ਬਿਜੀ ਹੋ ਤੁਸੀਂ? ਮੈਂ ਕਿੰਨੇ ਮੈਸੇਜ ਕੀਤੇ, ਕੋਈ ਜਵਾਬ ਨਹੀਂ ਦੇ ਰਹੇ ਤੁਸੀਂ, ਕੀ ਗੱਲ, ਕੋਈ ਪ੍ਰੋਬਲਮ ਹੈ? ਹੋਰ ਪਤਾ ਨਹੀਂ ਕੀ ਕੀ। ਇਹ ਸਭ ਪੜ੍ਹ ਕੇ ਰਣਦੀਪ ਨੇ ਜਵਾਬ ਦਿੱਤਾ, ਕੰਮ ਵੀ ਕਰਨਾ ਜ਼ਰੂਰੀ ਹੈ, ਤੁਸੀਂ ਕਿਉਂ ਇੰਨਾ ਪਰੇਸ਼ਾਨ ਹੋ ਰਹੇ ਹੋ? ਕੁਝ ਨਹੀਂ ਹੋਇਆ ਮੈਨੂੰ, ਸਾਹ ਲੈਣਾ ਨਾ ਨਾ ਭੁੱਲ ਜਾਇਆ ਕਰੋ ਤੁਸੀਂ, ਇੱਕੋ ਸਾਹ ਹੋ ਜਾਂਦੇ ਹੋ, ਜੇ ਨਾ ਬੋਲਾਂ ਤਾਂ ਇੱਕ ਦੋ ਮਿੰਟ ਵਿੱਚ। ਜੋਤ ਕਹਿੰਦੀ, ਹਾਂ, ਮੈਂ ਆਪਣੀ ਫੋਟੋ ਦੀਦੀ ਨੂੰ ਦਿਖਾਈ ਸੀ, ਕਹਿੰਦੀ ਮੁੰਡਾ ਤਾਂ ਸੋਹਣਾ ਹੈ, ਨਾਲੇ ਸਰਦਾਰ ਏ। ਰਣਦੀਪ ਕਹਿੰਦਾ, ਮੇਰੇ ਮੰਮੀ ਵੀ ਐਦਾਂ ਹੀ ਕਹਿੰਦੇ ਹੁੰਦੇ ਨੇ, ਮੈਂ ਇਕੱਲਾ ਹੀ ਪੀਸ ਐਦਾਂ ਦਾ ਏ ਦੁਨੀਆ ਤੇ ਸ਼ਾਇਦ। ਵੈਸੇ ਤੁਹਾਡੀ ਸਿਸ ਬਹੁਤ ਧਿਆਨ ਦਿੰਦੀ ਹੈ ਮੇਰੇ ਵੱਲ, ਕੀ ਗੱਲ ਏ? ਜੋਤ ਕਹਿੰਦੀ, ਨਹੀਂ, ਉਹ ਤਾਂ ਉੱਦਾਂ ਹੀ ਕਹਿ ਦਿੰਦੇ ਨੇ, ਕੋਈ ਨਾ, ਕੋਈ ਗੱਲ ਨਹੀਂ। ਰਣਦੀਪ ਕਹਿੰਦਾ, ਚਲੋ ਮੈਂ ਘਰ ਜਾ ਕੇ ਗੱਲ ਕਰਦਾ ਫਿਰ ਹੁਣ, ਸਾਰੇ ਮੇਰੇ ਵੱਲ ਐਦਾਂ ਦੇਖੀ ਜਾ ਰਹੇ ਨੇ ਜਿਵੇਂ ਮੈਂ ਕਿਸੇ ਦਾ ਕੁਝ ਚੁੱਕ ਲਿਆ ਹੋਵੇ।
ਰਣਦੀਪ ਨੂੰ ਛੇ ਵਜੇ ਛੁੱਟੀ ਹੋਈ ਤਾਂ ਉਹ ਬਾਈਕ ਤੇ ਘਰ ਜਾਣ ਲੱਗਾ ਤਾਂ ਰੀਟਾ ਨੇ ਉਸ ਨੂੰ ਡਰਾਪ ਕਰਨ ਲਈ ਕਹਿ ਦਿੱਤਾ। ਉਹ ਉਸ ਨੂੰ ਨਾਲ ਲੈ ਕੇ ਘਰ ਛੱਡ ਆਇਆ। ਉਤਰਨ ਵੇਲੇ ਰੀਟਾ ਨੇ ਉਸ ਨੂੰ ਪੁੱਛਿਆ, ਸ਼ਾਮ ਨੂੰ ਕੀ ਕਰ ਰਿਹਾ ਏਂ ਵੈਸੇ? ਰਣਦੀਪ ਕਹਿੰਦਾ, ਕੁਝ ਨਹੀਂ, ਕੀ ਹੋਇਆ? ਰੀਟਾ ਕਹਿੰਦੀ, ਮੈਂ ਫੋਨ ਕਰੂੰਗੀ, ਚੁੱਕ ਲਈਂ, ਕੋਈ ਜ਼ਰੂਰੀ ਗੱਲ ਹੈ, ਓਕੇ? ਰਣਦੀਪ ਕਹਿੰਦਾ, ਓਕੇ। ਰਣਦੀਪ ਉਸ ਨੂੰ ਉਹਦੇ ਘਰ ਛੱਡ ਆਪਣੇ ਘਰ ਚਲਾ ਗਿਆ। ਬੈਗ ਰੱਖ ਕੇ ਉਹ ਪਹਿਲਾਂ ਨਹਾਉਣ ਚਲਾ ਗਿਆ ਅਤੇ ਫਿਰ ਆ ਕੇ ਉਸਨੇ ਚਾਹ ਬਣਾ ਲਈ। ਉਹ ਅਜੇ ਚਾਹ ਪੀਣ ਹੀ ਲੱਗਾ ਸੀ ਕਿ ਰੀਟਾ ਦਾ ਫੋਨ ਆ ਗਿਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ।